ਪਾਣੀ ਦੀਆਂ ਇਹਨਾਂ ਤੇਜ਼ ਲਹਿਰਾਂ ਦੀਆਂ ਆਵਾਜ਼ਾਂ ਸੁਣੋ। ਇਹ ਵੱਡੀ ਖਬਰ ਆ ਰਹੀ ਹੈ ਗੁਰਦਾਸਪੁਰ ਦੇ ਕਾਨੂੰਵਾਲ ਪਿੰਡ ਤੋਂ। ਇੱਥੇ ਸਵੇਰ ਦੀਆਂ ਸੈਰ ਤੇ ਨਿਕਲੀਆਂ ਦੋ ਕੁੜੀਆਂ ਲਈ ਪਾਣੀ ਮੌਤ ਦਾ ਸਬਬ ਬਣ ਗਿਆ। ਪਹਿਲੀ ਜਾਣਕਾਰੀ 'ਚ ਦੱਸਿਆ ਜਾ ਰਿਹਾ ਹੈ ਕਿ ਇਹ ਕੁੜੀਆਂ Selfie ਖਿੱਚਣ ਵਾਸਤੇ ਦਰਿਆ ਦੇ ਕੰਢੇ ਤੇ ਉਤਰੀਆਂ ਸਨ, ਪਰ ਪਾਣੀ ਦਾ ਤੇਜ਼ ਬਹਾਵ ਹੋਣ ਕਰਕੇ ਪਾਣੀ ਇਹਨਾਂ ਨੂੰ ਬਹਾ ਕੇ ਲੈ ਗਿਆ। ਨਿਸ਼ਾ ਤੇ ਲਵਪ੍ਰੀਤ ਨਾਮ ਦੀਆਂ ਕੁੜੀਆਂ ਦੇ ਪਾਣੀ 'ਚ ਡੁੱਬਣ ਦੀ ਖਬਰ ਮਿਲਦੇ ਹੀ ਮੌਕੇ ਦੇ ਉੱਤੇ ਭਾਰੀ ਸੰਖਿਆ ਤੇ ਲੋਕ ਜਮ੍ਹਾਂ ਹੋ ਗਏ। ਪੁਲਿਸ ਅਫਸਰ ਵੀ ਮੌਕੇ ਤੇ ਪਹੁੰਚੇ, ਪਰ ਦੂਰ ਦੂਰ ਤੱਕ ਦੋਨਾਂ ਕੁੜੀਆਂ ਦਾ ਕੋਈ ਸੁਰਾਗ ਮਿਲਦਾ ਨਜ਼ਰ ਨਹੀਂ ਆ ਰਿਹਾ ਸੀ। ਪਾਣੀ ਦਾ ਬਹਾਵ ਤੇਜ਼ ਹੋਣ ਕਰਕੇ ਦੋਨਾਂ ਕੁੜੀਆਂ ਨੂੰ ਲੱਭਣ 'ਚ ਬਹੁਤ ਦਿੱਕਤ ਆ ਰਹੀ ਹੈ। ਸੋਸ਼ਲ ਮੀਡੀਆ ਤੇ ਪਿਛਲੇ ਕੁਝ ਸਮੇਂ ਤੋਂ Selfie ਕਰੇਜ਼ ਵਧਿਆ ਹੈ, ਪਰ ਫਿਰ ਵੀ ਇੰਨੀਆਂ ਘਟਨਾਵਾਂ ਹੋਣ ਦੇ ਬਾਵਜੂਦ ਲੋਕ ਸੁਧਰਨ ਦਾ ਨਾਮ ਨਹੀਂ ਲੈ ਰਹੇ। ਫਿਲਹਾਲ ਨਹਿਰ ਦੇ ਵਿੱਚ ਕੁੜੀਆਂ ਨੂੰ ਲੱਭਣ ਵਾਸਤੇ ਸਰਚ ਅਭਿਆਨ ਚੱਲਦਾ ਪਿਆ ਹੈ, ਪਰ ਦੂਰ ਦੂਰ ਤੱਕ ਉਹਨਾਂ ਦਾ ਕੋਈ ਸੁਰਾਗ ਨਹੀਂ ਹੈ। Selfie ਲੈਣ ਦੇ ਸ਼ੌਕੀਨ ਲੋਕਾਂ ਵਾਸਤੇ ਇਹ ਖਬਰ ਸਬਕ ਲੈਣ ਵਾਲੀ ਖਬਰ ਹੈ, ਕਿਉਂਕਿ ਇੱਕ Selfie ਦੀ ਕੀਮਤ ਕਦੇ ਵੀ ਜ਼ਿੰਦਗੀ ਨਹੀਂ ਹੋ ਸਕਦੀ। ਦੋਨੋਂ ਲਾਪਤਾ ਕੁੜੀਆਂ ਨੂੰ ਲੱਭਣ ਵਾਸਤੇ ਆਸ-ਪਾਸ ਦੇ ਪਿੰਡਾਂ ਨੂੰ ਵੀ ਖਬਰ ਦੇ ਦਿੱਤੀ ਗਈ ਹੈ। ਦੋਨੋਂ ਕੁੜੀਆਂ ਰੁੜ ਕੇ ਕਿੱਥੇ ਪਹੁੰਚੀਆਂ, ਫਿਲਹਾਲ ਇਸ ਬਾਰੇ ਕਿਸੇ ਨੂੰ ਕੋਈ ਭਿਣਕ ਤੱਕ ਨਹੀਂ ਲੱਗੀ ਹੈ। ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਦੋਨਾਂ ਕੁੜੀਆਂ ਦੇ ਲੱਭਣ ਦੀ ਉਮੀਦ ਵੀ ਲਗਾਤਾਰ ਘਟਦੀ ਜਾ ਰਹੀ ਹੈ। ਫਿਰ ਵੀ ਪ੍ਰਸ਼ਾਸਨ ਦੀ ਟੀਮ ਉਹਨਾਂ ਨੂੰ ਲੱਭਣ ਤੇ ਲੱਗੀ ਹੋਈ ਹੈ। DAINIKMAIL PUNJABI TV ਦੀ ਰਿਪੋਰਟ।